ਮੁਰਦਾਬਾਦ, ਮੁਰਦਾਬਾਦ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਗੜ੍ਹਿਆਂ ਦੇ ਕਬਜ਼ੇ ਕਰਾਉਣ ਵਾਲਾ ਬੀਡੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ
ਹਾਏ, ਹਾਏ, ਹਾਏ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਐਲਏ ਦਾ ਬੂਟ ਚੱਟ ਬੀਡੀਓ, ਹਾਏ ਹਾਏ। ਹਾਏ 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 ਹਾਏ। ਐਮਐਲਏ ਦਾ ਬੂਟ ਚੱਟ ਬੀਡੀਓ, ਹਾਏ ਹਾਏ। ਹਾਏ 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 ਹਾਏ। ਬੀਡੀਓ ਭਿੱਖੀਵਿੰਡ, ਹਾਏ ਹਾਏ। ਹਾਏ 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 ਹਾਏ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਨੂੰ ਟਿੱਚ ਸਮਝਣ ਵਾਲਾ ਬੀਡੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਐਲਏ ਦਾ ਬੂਟ ਚੱਟ ਬੀਡੀਓ, ਹਾਏ ਹਾਏ। ਹਾਏ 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 ਹਾਏ। ਐਮਐਲਏ ਦਾ ਝੋਲੀ ਚੁੱਕ ਬੀਡੀਓ, ਹਾਏ ਹਾਏ। ਹਾਏ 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 ਹਾਏ। ਐਮਐਲਏ ਦਾ ਝੋਲੀ ਚੁੱਕ ਬੀਡੀਓ, ਹਾਏ ਹਾਏ। ਹਾਏ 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 ਹਾਏ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਓ ਭਿੱਖੀਵਿੰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਮਐਲਏ ਦਾ ਬੂਟ ਚੱਟ ਬੀਡੀਓ, ਹਾਏ ਹਾਏ। ਹਾਏ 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 ਹਾਏ। ਐਮਐਲਏ ਦਾ ਝੋਲੀ ਚੁੱਕ ਬੀਡੀਓ, ਹਾਏ ਹਾਏ। ਹਾਏ ਹਾਏ।
ਸਾਥੀਓ, ਤੁਹਾਡੇ ਨੌਲੇਜ ਦਾ ਚ ਦੱਸਣ ਦੀ ਗੱਲ ਹੈ ਕਿ ਬੀਡੀਪੀਓ ਭਿੱਖੀਵਿੰਡ ਦੇ ਦਫ਼ਤਰ ਦੇ ਮੂਹਰੇ ਅੱਜ ਆਪਾਂ ਕਿਉਂ ਆਏ? ਆਪਾਂ ਟ੍ਰੇਲਰ ਵਿਖਾਉਣ ਆਏ ਆ ਇਹਨੂੰ। ਫਿਲਮ ਦੁਬਾਰਾ ਵਿਖਾਵਾਂਗੇ ਜਿੱਦਣ ਹੁਣ ਦੁਬਾਰਾ ਆਏ ਫਿਰ। ਹੁਣ ਸਿਰਫ ਨਾ ਇਹਨਾਂ ਨਾਲ ਗੱਲ ਕਰਨ ਆਏ ਆ, ਸਿਰਫ ਦੱਸਣ ਆਏ ਆ, ਵਿਰੋਧ ਕਰਨ ਆਏ ਆ ਕਿ ਪਿਛਲੇ ਪਿੰਡ ਚੱਕ ਆ ਖਾਲੜੇ ਦੇ ਇਹਦੇ ਵਿੱਚ ਭਿੱਖੀਵਿੰਡ ਬਲਾਕ ਦੇ ਅੰਦਰ ਫੌਜੀ ਸਾਹਿਬ ਖੜ੍ਹੇ, ਇਹਨਾਂ ਨੂੰ ਉਸ ਸਮੇਂ ਦੀ ਸਰਕਾਰ ਨੇ 1971 ਦੇ ਦਰਮਿਆਨ ਮਜ਼ਦੂਰਾਂ ਨੂੰ ਗੜ੍ਹਿਆਂ ਦੀ ਅਲਾਟਮੈਂਟ ਕਰਕੇ ਦਿੱਤੀ ਹੁੰਦੀ ਆ। ਮਜ਼ਦੂਰਾਂ ਨੂੰ ਜਿਹੜੇ ਉਹਨਾਂ ਨੇ ਗੋਹਾ ਕੂੜਾ ਸੁੱਟਣਾ, ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਗੜ੍ਹਿਆਂ ਦੇ ਅੰਦਰ ਉਹਨਾਂ ਨੂੰ ਸਰਕਾਰ ਨੇ ਉਹਨਾਂ ਦੇ ਨਾਂ ਪੰਚਾਇਤ ਦੇ ਜ਼ਮੀਨਾਂ ਅਲਾਟਮੈਂਟ ਕਰਕੇ ਦਿੱਤੀ ਥਾਵਾਂ ਦੀ। ਪਿੰਡ ਚੱਕ ਦਾ ਸਾਬਕਾ ਸਰਪੰਚ ਜਿਹੜਾ ਅਕਾਲੀ ਦਲ ਦਾ ਮਾਨ ਸਿੰਘ ਜੀ ਦਾ ਨਾਂ ਆ, ਉਹਨਾਂ ਮਜ਼ਦੂਰਾਂ ਦੇ ਗੜ੍ਹਿਆਂ ਦੇ ਉੱਤੇ ਕਬਜ਼ਾ ਕੀਤਾ, ਜਿਹਦੀ ਅਸੀਂ ਸਾਰੀ ਜਾਣਕਾਰੀ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਨੂੰ ਵੀ ਦਿੱਤੀ ਆ, ਇੱਥੋਂ ਦੇ ਬੀਡੀਪੀਓ ਨੂੰ ਦਿੱਤੀ ਆ, ਡੀਡੀਪੀਓ ਨੂੰ ਦਿੱਤੀ ਆ, ਏਡੀਸੀ ਡਿਵੈਲਪਮੈਂਟ ਨੂੰ ਦਿੱਤੀ ਆ, ਪਰ ਕਬਜ਼ਾ ਲਗਾਤਾਰ ਉਹਨਾਂ ਦਾ ਕਾਬਜ਼ ਆ ਉਸ ਜਗ੍ਹਾ ਤੇ ਗੜ੍ਹਿਆਂ ਦੇ ਉੱਪਰ ਸਾਬਕਾ ਸਰਪੰਚ ਅਕਾਲੀ ਦਲ ਦਾ ਕਾਬਜ਼ ਆ। ਅਸੀਂ ਬੜੀ ਵਾਰ ਧਿਆਨ ਚ ਲਿਆਂਦਾ ਇੱਥੋਂ ਦੇ ਬੀਡੀਪੀਓ ਦੇ ਅੰਦਰ ਹੈ, ਮਜ਼ਦੂਰਾਂ ਦੀ ਗੱਲ ਕਰਦਾ ਮੈਂ, ਮਜ਼ਦੂਰਾਂ ਦੇ ਵਿੱਚੋਂ ਆ, ਪਰ ਮੇਰਾ ਦੱਸਣ ਦਾ ਭਾਵ ਕਿ ਹਾਥੀ ਵਾਲੇ ਦੰਦ ਆ, ਕਹਿਣ ਵਾਲੇ ਹੋਰ ਆ, ਖਾਣ ਵਾਲੇ ਹੋਰ ਆ। ਪਰ ਲਗਾਤਾਰ ਇਸ ਪ੍ਰਬੰਧ ਤੇ ਜਿਹੜਾ ਬੈਠਾ ਬੀਡੀਪੀਓ ਭਿੱਖੀਵਿੰਡ ਲੁਟੇਰਾ, ਇੱਕ ਨੰਬਰ ਦਾ ਲੁਟੇਰਾ। ਮੈਂ ਦੱਸਣਾ ਚਾਹੁੰਦਾ, ਹਾਕਮਾਂ ਦੇ ਜਿਹੜੇ ਚਿਮਚੇ ਚਾਟੇ ਉਹਨਾਂ ਦੀ ਗੱਲ ਸੁਣਦਾ, ਉਹ ਲਗਾਤਾਰ ਇੱਥੇ ਬੈਠੇ ਹੁੰਦੇ ਆ, ਭਾਵੇਂ ਉਹ ਸਾਡੇ ਐਮਐਲਏ ਦਾ ਪੀਏ ਹੋਵੇ, ਉੱਥੇ ਇੱਕ ਪੀਏ ਉੱਥੇ ਬੈਠਾ ਹੀਰਾ ਸਿੰਘ ਰਾਜੋਕਿਆਂ ਦਾ, ਉਹ ਵੀ ਸਾਡੇ ਐਮਐਲਏ ਦਾ ਪੀਏ, ਜਿਹੜੀ ਲਗਾਤਾਰ ਮਜ਼ਦੂਰਾਂ ਦੀ ਨਰੇਗਾ ਸਕੀਮ ਮਹਾਤਮਾ ਗਾਂਧੀ ਦੇ ਨਾਂ ਤੇ ਆਉਂਦੀ ਦੇਸ਼ ਅੰਦਰ, ਉਹਦੀ ਨਰੇਗਾ ਇੱਥੋਂ ਦੇ ਜਿਹੜੇ ਜੀਆਰਐਸ ਆ, ਜਿਹੜੇ ਇੱਥੋਂ ਦੇ ਸੈਕਟਰੀ ਆ, ਜਿੰਨੇ ਰਲੇ ਆ ਇੱਥੋਂ ਦੇ ਵੀ, ਬਲਾਕ ਵਲਟੋਹੇ ਦੇ ਵੀ, ਭਿੱਖੀਵਿੰਡ ਬਲਾਕ ਦੇ ਵੀ, ਇਹਨਾਂ ਦੀ 10-10 ਹਜ਼ਾਰ ਰੁਪਈਆ ਤਨਖਾਹ ਆ। ਸਾਥੀਓ, ਕੱਚੇ ਕਾਮੇ ਆ ਸਰਕਾਰ ਦੇ, ਪਰ ਜਦੋਂ ਜਾਇਦਾਦਾਂ, ਕਿਸੇ ਕੋਲ ਸਕਾਰਪੀਓ ਆ, ਕਿਸੇ ਕੋਲ ਵੱਡੀ ਗੱਡੀ ਆ, ਇਹਨਾਂ ਦੀਆਂ ਕੋਠੀਆਂ ਜਾ ਕੇ ਪਤਾ ਕਰ ਲਓ। ਆਉਣ ਵਾਲੇ ਸਮੇਂ 'ਚ ਜੇ ਸਾਡੇ ਮੰਗਾਂ ਹੱਲ ਨਾ ਕਰਾਈਆਂ, ਜੇ ਮਸਲੇ ਹੱਲ ਨਾ ਕਰਾਏ, ਜੇ ਸਾਡੇ ਗੜ੍ਹਿਆਂ ਦੇ ਜਿਹੜੇ ਮਜ਼ਦੂਰਾਂ ਦੇ ਗੜ੍ਹੇ ਉਸ ਸਮੇਂ ਦੀ ਸਰਕਾਰ ਨੇ ਛੱਡੇ ਸੀ, ਉਹਨਾਂ ਦਾ ਕਬਜ਼ਾ ਮਜ਼ਦੂਰਾਂ ਦਾ ਬਹਾਲ ਨਾ ਕਰਾਇਆ, ਜਿਹੜੀ ਮਨਰੇਗਾ ਸਕੀਮ ਤਹਿਤ ਅਸੀਂ ਆਰਟੀਆਈ ਪਾਉਣੀ ਆ ਇਹਨਾਂ ਸੈਕਟਰੀਆਂ ਦੇ ਖਿਲਾਫ, ਜਿਹੜੇ ਲਗਾਤਾਰ ਮਜ਼ਦੂਰਾਂ ਨੂੰ ਖਰਾਬ ਕਰ ਰਹੇ, ਤੇ ਰਲਿਆ ਹੁੰਦਾ ਬੀਡੀਪੀਓ, ਰਲਿਆ ਹੁੰਦਾ ਇਹਨਾਂ ਦੇ ਜੀਆਰਐਸ, ਰਲੇ ਆ ਪਿੰਡਾਂ ਦੇ ਸਰਪੰਚ, ਲਗਾਤਾਰ ਲੁੱਟ ਰਹੇ ਆ, ਮਜ਼ਦੂਰਾਂ ਦੀ ਛਿੱਲ ਲਾਹ ਰਹੇ ਆ। ਉਹਨਾਂ ਦੇ ਜਦੋਂ ਫਾਰਮ ਭਰਦੇ ਆ ਜੌਬ ਕਾਰਡ ਬਣਾਉਣ ਦੇ ਨਾਂ ਤੇ, ਉਹਨਾਂ ਦੇ ਨਾਲ ਏਟੀਐਮ ਦੇ ਫਾਰਮ ਭਰੇ ਜਾਂਦੇ ਆ। ਫਾਰਮਾਂ ਦੇ ਉੱਤੇ ਨਾਲ ਉਹਨਾਂ ਦੇ ਸਾਈਨ ਕਰਾ ਕੇ ਮਜ਼ਦੂਰ ਔਰਤਾਂ ਦੇ ਪਿੰਡਾਂ ਦੀਆਂ ਦੇ ਜਿਹੜੀਆਂ ਪੜ੍ਹੀਆਂ ਘੱਟ ਹੁੰਦੀਆਂ, ਉਹ ਪਿੰਡਾਂ ਦੇ ਲੋਕ ਅਨਪੜ੍ਹ ਹੁੰਦੇ ਆ, ਉਹਨਾਂ ਦੇ ਫਾਰਮ ਭਰਾ ਲੈਂਦੇ ਆ, ਅੰਗੂਠਾ ਉਹਨਾਂ ਦਾ ਲਵਾ ਲੈਂਦੇ ਆ ਤੇ ਅੰਗੂਠਾ ਲਵਾ ਕੇ ਫਿਰ ਏਟੀਐਮ ਬੈਂਕ ਮੈਨੇਜਰ ਨਾਲ ਰਲ ਕੇ ਪਿੰਡ ਦਾ ਸਰਪੰਚ ਜਮ੍ਹਾਂ ਜੀਆਰਐਸ ਇੱਥੋਂ ਦੇ ਬਲਾਕ ਭਿੱਖੀਵਿੰਡ ਦੇ ਸੈਕਟਰੀ ਮਨਰੇਗਾ ਦੇ ਉਹ ਰਲੇ ਹੁੰਦੇ ਆ, ਫਿਰ ਪੈਸੇ ਆਪ ਲੱਖਾਂ ਰਕਮਾਂ ਬਟੋਰ ਜਾਂਦੇ ਆ। ਜਦੋਂ ਨਾਂ ਲੈਣ ਦੀ ਗੱਲ ਸੀ, ਨਾਂ ਲੈ ਕੇ ਦੱਸਾਂਗੇ। ਜਦੋਂ ਪਿਛਲੇ ਕੱਲ੍ਹ ਅਸੀਂ ਚਾਹੇ ਕੱਲ੍ਹ ਚਾਹੇ ਪਰਸੋਂ ਪ੍ਰੈਸ ਕਾਨਫਰੰਸ ਰੱਖਣੀ ਆ, ਕੱਲੇ ਕੱਲੇ ਸੈਕਟਰੀ ਦਾ ਨਾਂ ਦੱਸਾਂਗੇ। ਇਸ ਸੈਕਟਰੀ ਕੋਲ 100 ਕਾਰਡ ਮਜ਼ਦੂਰਾਂ ਦਾ ਜਿਹੜੇ ਲਗਾਤਾਰ ਉਹਨਾਂ ਨੇ ਏਟੀਐਮ ਖੁਲ੍ਹਾਏ ਆ, ਇਹਦੇ ਕੋਲ ਕਿੰਨੇ ਆ, ਇਹਦੇ ਕੋਲ ਕਿੰਨੇ ਆ, ਜੇ ਲੋੜ ਪਈ ਤੇ ਜਨਤਕ ਕਰਾਂਗੇ। ਪਰ ਅੱਜ ਟ੍ਰੇਲਰ ਵਿਖਾਉਣ ਆਏ ਆ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਤੁਹਾਡੀ ਧੌਣ ਤੇ ਬੀਡੀਪੀਓ ਦੀ ਗੋਡਾ ਦੇ ਕੇ ਅਸੀਂ ਉਹ ਕਬਜ਼ਾ ਬਹਾਲ ਕਰਾ ਲੈਣਾ। ਬਸ ਇਹਨਾਂ ਸ਼ਬਦਾਂ ਨਾਲ ਧੰਨਵਾਦ ਜਿੱਥੇ ਤੁਸੀਂ ਆਏ ਹੋ। ਆਉਣ ਵਾਲੇ ਸਮੇਂ 'ਚ ਕਾਲ ਦਿੱਤੀ ਜਾਊਗੀ, ਫਿਰ ਇੱਦਾਂ ਨਹੀਂ ਜਾਵਾਂਗੇ, ਕਬਜ਼ਾ ਬਹਾਲ ਕਰਾ ਕੇ ਫਿਰ ਵਾਪਸ ਘਰਾਂ ਨੂੰ ਜਾਵਾਂਗੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ।